ਉੱਥੇ ਸਾਰਿਆਂ ਨੂੰ ਨਚਾ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਜੇ ਖੜਕਾ ਕੀਤਾ ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲੇ।
Sukhbir Badal ਤੇ harsimrat kaur badal ਦੇ ਘਰ ਲੱਗੀਆਂ ਰੌਣਕਾਂ। ਅੱਜ ਤੋਂ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਹਰਸਿਮਰਤ ਕੌਰ ਦੀ ਬੇਟੀ ਹਰਕੀਰਤ ਕੌਰ ਦੀ ਇੰਗੇਜਮੈਂਟ ਹੋਈ ਸੀ ਦੁਆਬੇ ਦਾ ਇੱਕ ਵੱਡੇ ਬਿਜ਼ਨਸਮੈਨ ਦੇ ਨਾਲ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਾਗੋ ਸੀਗੀ ਤੇ ਜਾਗੋ ਦੀਆਂ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂਗੇ। ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਪਹਿਲਾਂ ਤਾਂ ਬਾਦਲ ਪਰਿਵਾਰ ਨੂੰ ਮੁਬਾਰਕਾਂ ਜ਼ਰੂਰ ਦਿਓ ਉਹਨਾਂ ਦੀ ਬੇਟੀ ਹਰਕੀਰਤ ਕੌਰ ਦੇ ਵਿਆਹ ਦੀਆਂ। ਸੋ ਉੱਥੇ ਹੀ ਵਿਆਹ ਦੀਆਂ ਕੁਝ ਕੁ ਵੀਡੀਓਜ਼ ਆਈਆਂ ਨੇ। ਜਾਗੋ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਜੀਠੀਆ ਤੇ harsimrat kaur badal ਨੱਚਦੇ ਦਿਖਾਈ ਦਿੱਤੇ ਨੇ ਤੇ ਨਾਲ ਦੀ ਨਾਲ ਅਫਸਾਨਾ ਖਾਨ ਨੇ ਆ ਜਾਗੋ ਨੂੰ ਚਾਰ ਚੰਨ ਲਾ ਦਿੱਤੇ, ਉੱਥੇ ਆ ਕੇ ਆਪਣੇ ਮਿੱਠੇ ਮਿੱਠੇ ਗਾਣੇ ਗਾਏ, ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਸਾਂਝੀਆਂ ਕੀਤੀਆਂ। ਤੁਸੀਂ ਸਕਰੀਨ ਉੱਪਰ ਚੱਲਦੀ ਹਰਕੀਰਤ ਕੌਰ ਦੀ ਫੋਟੋ ਵੀ ਦੇਖ ਸਕਦੇ ਹੋ, ਜਿਹਦੇ ਵਿੱਚ ਹਰਕੀਰਤ ਕੌਰ ਬਹੁਤ ਪਿਆਰੀ ਲੱਗਦੀ ਪਈ ਹੈਗੀ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਸੀਂ ਅੱਗੇ ਅੱਗੋਂ ਦੀਆਂ ਕੁਝ ਕਲਿੱਪਸ ਵੀ ਦੇਖ ਸਕਦੇ ਹੋ। ਰੱਬ ਰਾਖਾ।
ਤੇਰੇ ਪਿਆਰ ਦੀ ਤਾਂ ਜਦੋਂ ਦਾ ਸਹਾਰਾ ਵੇ, ਉਹ ਮੈਨੂੰ ਭੁੱਲ ਗਿਆ ਮਾਹੀਆ।